ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੇ ਆ ਜੀ ਸਪਰੇਅ ਮੱਕੀ ਦੀ ਕੱਖਾਂ ਦੀ, ਤੇ ਬਾਕੀ ਲਾਏ ਨੇ ਬੰਦੇ ਅੱਜ ਸਵੇਰੇ ਕਰਨ। ਮੱਕੀ ਨੂੰ ਆਪਣੇ ਲਾਗੇ ਤਿੰਨ ਪਾਣੀ ਇਹਨੂੰ, ਬਾਨਵੇਂ ਜ਼ੀਰੋ ਅੱਠ ਆ ਇਹ। ਬਾਕੀ ਕੱਖ ਏਡਾ ਜ਼ਿਆਦਾ ਨਹੀਂ ਤੀ, ਹਿਸਾਬ ਦਾ ਹੀ ਕੱਖ ਤੀ। ਬਾਕੀ ਆਪਾਂ ਦਵਾਈ ਵੀ ਵਧੀਆ ਕਰੀ ਆ ਕੱਖਾਂ ਤੋਂ। ਤੇ ਹਲੇ ਆਹੀ ਖੇਤ ਨੂੰ ਲੱਗੇ ਹੋਏ ਨੇ ਬੰਦੇ ਕਰਨ। ਬਾਕੀ ਉਹ ਉੱਪਰਲੇ ਪਾਸੇ ਵੀ ਰਹਿੰਦਾ ਕਰਨ ਤੋਂ, ਤੇ ਇੱਧਰਲਾ ਪਲਾਟ ਵੀ ਰਹਿੰਦਾ ਏ। ਤੇ ਇਸ ਤੋਂ ਬਾਅਦ ਕਰਾਵਾਂਗੇ ਪਿੰਡ ਨੌ ਕਿੱਲਿਆਂ ਤੇ। ਬਾਕੀ ਸਪਰੇਅ ਕਰੀ ਆ ਆਪਾਂ ਅਲਟਰਾਜਨ, ਤੇ ਬਾਕੀ ਲੋਟਸ ਦੀ ਪਾਈ ਆ। ਇਹ ਦੋ ਕਿੱਲਿਆਂ 'ਚ ਪੈਂਦਾ ਇੱਕ ਡੱਬਾ, ਦੋ ਕਿੱਲਿਆਂ ਦਾ ਹੁੰਦਾ ਏ। ਤੇ ਆਹ ਵੀ ਕਿੱਲੋ ਦਾ ਦੋ ਕਿੱਲਿਆਂ ਦਾ ਹੁੰਦਾ, ਅੱਧਾ ਕਿੱਲੋ ਕਿੱਲੇ ਦੀ ਅਲਟਰਾਜਨ। ਬਾਕੀ ਲੱਗੇ ਹੋਏ ਨੇ ਬੰਦੇ। ਇੱਧਰਲਾ ਕਰਤਾ ਜੀ ਪਲਾਟ, ਸਪਰੇਅ ਦਾ ਹੋ ਗਈ ਇੱਧਰਲੇ ਪਲਾਟ ਨੂੰ, ਤੇ ਬਾਕੀ ਹੁਣ ਇੱਧਰਲੇ ਨੂੰ ਲੱਗੇ ਹੋਏ ਨੇ। ਹਾਂਜੀ, ਚਿਪਸੋਨਾ ਬੰਨ ਦਾ ਗੋਲੀ ਗੁੱਲਾ ਜਾਤੀ ਆਪਣੇ ਕੋਲ ਸੱਠ ਪੰਜਾਹ ਸੱਠ ਗੱਟੂ ਨੇ। ਬਾਕੀ ਲਾਏ ਹੋਏ ਨੇ ਬੰਦੇ ਛਾਂਟੀ ਜੇ ਕਰਨ। ਇੱਕ ਤਾਂ ਹਰਾ ਕੱਢ ਰਹੇ ਆ ਵਿੱਚੋਂ ਜਿੰਨਾ ਵੀ ਹਰਾ ਹੈ ਆਲੂ, ਤੇ ਬਾਕੀ ਕੱਟ ਵੱਢ ਜੀ ਗਲਿਆ ਹੋਇਆ, ਤੇ ਛਾਂਟੀ ਕਰਕੇ ਫਿਰ ਵੇਚਾਂਗੇ ਮਾਲ। ਤੇ ਲੇਬਰ ਲੱਗੀ ਹੋਈ ਆ। ਬਾਕੀ ਸੰਦ ਸੇੜਾ ਵੀ ਧੋਣੇ ਆ, ਹੁਣ ਕੰਮ ਮੁੱਕੇ ਗਿਆ ਤਕ ਤਕਰੀਬਨ। ਤੇ ਹੈਰੋਂ ਤੇ ਵੀ ਪਾਣੀ ਮਾਰਨਾ ਹੈ। ਤੇ ਜਿਹੜੇ ਹਲ ਕਰਾਏ ਤੀ ਆਪਾਂ ਤੇਰਾਂ ਨਵੇਂ, ਇਹਨਾਂ ਤੇ ਹੀ ਮਾਰਨਾ। ਇੱਕੋ ਪਰੇ ਤਵੀਆਂ ਖੜੀਆਂ ਨੇ ਪੁਰਾਣੀਆਂ, ਉਹ ਤਾਂ ਘੱਟ ਵੱਧੇ ਚਲਾਉਂਦੇ ਆ। ਤੇ ਬਾਕੀ ਰੂਟਾਵੀਟਰ ਵੀ ਧੋਣੇ ਵਾਲਾ ਏ, ਸੁਹਾਗਾ ਪਿਆ। ਬਾਕੀ ਟਰੈਕਟਰਾਂ ਤੇ ਮਾਰਤਾ ਦੀ ਪਾਣੀ ਆਪਾਂ ਦੋ ਤੇ।
ਹੋ ਜੂਗਾ ਅੱਜ ਸਾਰੇ ਹੀ?
ਹਾਂ ਹਾਂ।
ਹੈਂ?
ਹੋ ਜਾਊਗਾ।
ਉਹੀ ਪੰਜਾਹ ਸੱਠ ਕੁ ਗੱਟੂ ਹੋਣਗੇ ਮਸਾਂ। ਬਾ ਹਰਾ ਕੱਟ ਵੱਢ ਤੇ ਗਲਿਆ ਹੋਇਆ ਕੱਢੀ ਜਾਓ। ਚਾਹ ਪੀ ਲਓ, ਚਾਹ ਪੀ ਕੇ ਫਿਰ ਉਹ ਕਰ ਲਿਓ, ਠੀਕ ਆ? ਇਹ ਬੰਦੇ ਰਹਿ ਗਏ ਤਿੰਨੇ, ਠੇਕੇਦਾਰ ਵਗ ਗਏ ਆ ਤੇ ਆਪਣੇ ਕੋਲੇ ਬੈਠੇ ਨੇ ਮੋਟਰ ਤੇ। ਬਾਕੀ ਰੇਹ ਰੂ ਪਾਈ ਜਾਣਗੇ, ਸਪਰੇਅ ਦਾ ਕੰਮ ਕਰੀ ਜਾਣਗੇ ਤੇ ਪਾਣੀ ਪੂਣੀ ਦੇਖਣਗੇ ਮੱਕੀ ਨੂੰ। ਆ ਗਏ ਮੋਟਰ ਤੇ ਪਿੰਡ ਤੇ ਮੱਕੀ ਕੰਨੀ ਮਾਰਦੇ ਆ ਗੇੜਾ ਵੀ ਸੁੰਡੀ ਸਾਂਡੀ ਦਾ ਨਹੀਂ ਕੋਈ। ਤੇ ਪਾਣੀ ਲਾਤਾ ਤੀ ਉਰੇ ਆਪਾਂ ਸਾਰੇ ਖੇਤਾਂ ਨੂੰ, ਨੌ ਕਿੱਲੇ ਨੇ ਉਰੇ ਆਪਣੇ ਮੱਕੀ ਦੇ। ਇਹ ਹੈਗੀ ਆ ਤੇਰਾਂ ਅਠਾਹਠ ਬੀ ਲਾਇਆ ਹੋਇਆ ਆਪਣਾ। ਬਾਕੀ ਇਹ ਚ ਹੈਗਾ ਕੱਖ ਕਾਫੀ, ਆ ਦੇਖੋ। ਤੇ ਗਧੇ ਵੇਲ ਜੀ ਆ, ਬਾਥੂ ਖੜਾ ਹੈ ਕਾਫੀ। ਨਹੀਂ ਦੇਖ ਲਾਂਗੇ, ਇੱਕ ਪਾਣੀ ਲਾ ਕੇ ਹੋਰ ਫੇਰ ਕਰਵਾ ਦਾਂਗੇ ਜਿਵੇਂ ਵੀ ਹੋਇਆ। ਜਿੱਥੇ ਜ਼ਿਆਦਾ ਪਾਣੀ ਲੱਗਿਆ ਹੋਇਆ ਉੱਥੇ ਬੈੱਡ ਪੂਰੇ ਗਿੱਲੇ ਪਏ ਨੇ, ਆਹ ਉੱਪਰੋਂ ਸੁੱਕ ਗਏ ਥੋੜ੍ਹੇ ਥੋੜ੍ਹੇ। ਬਾਕੀ ਗਿੱਲ ਤਾਂ ਹੋਣੀ ਓ ਆ ਇਹਨਾਂ 'ਚ ਹੈਗੀ ਆ। ਕੱਲ੍ਹ ਨੂੰ ਦੇਖਦੇ ਆ, ਇੱਧਰ ਕਰਵਾਵਾਂਗੇ ਕੱਖਾਂ ਵਾਲੀ ਸਪਰੇਅ। ਬਾਥੂ ਬਾਹਲਾ ਜ਼ਿਆਦਾ ਖੜਾ ਏ ਮੱਕੀ 'ਚ, ਦੇਖੋ। ਬਾਕੀ ਓਕੇ ਆ ਰਿਪੋਰਟ ਸਾਰੀ ਦੀ ਮੱਕੀ ਦੀ। ਇੱਧਰਲਾ ਪਲਾਟ ਵੀ ਪੂਰਾ ਵਧੀਆ ਖੜਾ, ਇਹ 'ਚ ਹੈਗੀ ਆ ਹਲੇ ਗਿੱਲ। ਇਹ ਥੋੜ੍ਹਾ ਜਿਹਾ ਲੇਟ ਭਰਿਆ ਪਰਲੇ ਖੇਤ ਨਾਲੋਂ। ਉਹ 'ਚ ਥੋੜ੍ਹੀਆਂ ਦੱਗੀਆਂ ਹੈਗੀਆਂ ਨੇ ਦਬੀਆਂ ਹੋਈਆਂ ਮੱਕੀ ਦੀਆਂ। ਇਹ ਸਾਰੀ ਇੱਕਸਾਰ ਖੜੀ ਆ ਵਧੀਆ। ਬਾਕੀ ਗੰਨੇ ਦਾ ਕੰਮ ਵੀ ਅੜਿਆ ਹੀ ਪਿਆ ਤੇ ਲੇਬਰ ਕੰਨੀਓ ਖੜਾ ਕੰਮ। ਆਪਣੇ ਏਰੀਏ 'ਚ ਹੈ ਨਹੀਂ ਲੇਬਰ ਗੰਨਾ ਵੱਢਣ ਵਾਲੀ। ਆਪਾਂ ਲੈ ਕੇ ਆਏ ਤੀ ਇੱਧਰ ਖੰਨੇ ਸਾਈਡ ਤੋਂ ਲੈ ਕੇ ਆਏ ਤੀ ਬੰਦੇ, ਉੱਧਰੋਂ ਉਹ ਵਿਹਲੇ ਨਹੀਂ ਹੋਏ ਤੇ ਮਿੱਲ ਵੀ ਖੜ ਜਾਣੀ ਆ ਹੁਣ ਇਕੱਤੀ ਮਾਰਚ ਨੂੰ। ਬਾਕੀ ਦੇਖੋ ਕੀ ਬਣਦਾ ਏ।
ਵੀ ਵੱਢਣ ਵਾਲੀ ਹੋ ਜਾਣੀ ਆ ਹਫ਼ਤੇ ਦਸ ਦਿਨ ਤੱਕ, ਤੇ ਇਹ ਵੀ ਵਢਾਵਾਂਗੇ। ਹੈਗੀ ਆ ਦੋ ਵਿੱਘੇ ਦਾ ਗੇੜ, ਇੱਧਰ ਤੱਕ ਉਹ ਪਰੇ ਤੱਕ ਖੜੀ ਆ। ਬਾਕੀ ਲਸਣ ਲਾਇਆ ਹੋਇਆ ਘਰ ਵਾਸਤੇ। ਇੱਧਰ ਸਾਰੀ ਸਬਜ਼ੀ ਭਾਜੀ ਹੁੰਦੀ ਆ। ਚਾਰ ਪੰਜ ਵਿਸਵੇ ਜਗ੍ਹਾ, ਗੱਠੇ ਗੁੱਠੇ ਖੜੇ ਨੇ। ਮੱਝਾਂ ਵੀ ਆਪਣੀ ਉਰੇ ਮੋਟਰ ਦੀ ਨੇ। ਇਹ ਪੈਸਿਆਂ ਵਾਲੀ ਜਿਹੜੇ ਛਿੱਕੇ ਲਈ ਫਿਰਦਾ।
ये गुच्ची गुच्ची है।
ਅੱਛਾ, ਉਹ ਜੋ ਕਿਵੇਂ ਉਹ ਕੁੱਤੀ ਸੱਟਣੇ ਪੈਣਗੇ?
हाँ।
ਕੁੱਤੀ ਪੱਟ ਕੇ।
हाँ।
ਮੰਨ ਲੈ ਜੇ ਇੱਕ ਰੁਪਈਆ ਤੈਂ ਪਾਤਾ, ਦਸ ਰੁਪਈਏ ਮੈਨੂੰ ਦੇਣੇ ਪੈਣਗੇ।
हाँ।
ਇੱਕਣ ਕਿੱਥੋਂ ਸੱਟਣੇ ਨੇ?
हाँ।
ਇੱਟ ਕੋਲੋਂ?
नहीं, उसके बीचे डालना है।
ਵਿੱਚ ਤਾਂ ਡਾਲਣਾ, ਕਿੰਨੀ ਦੂਰੋਂ ਸੱਟਣਾ ਹੈ?
यहाँ से छिटेगा, यहाँ से।
ਲੈ ਦੇਖ ਫੇਰ ਟਰਾਈ ਕਰਕੇ।
हटा रे।
ਓਨੀ ਕੁੱਤੀ ਯਾਰ ਕਿੱਥੇ ਪੈ ਜਾਣਗੇ?
इसमें गुस्से में पड़ गया तो उसका हो जाएगा। फिर इसको
ਉਹਦਾ ਗੋਲੀਆਂ ਵਾਲਾ ਕੰਮ ਕਰਦਾ ਤੂੰ। ਇਹ ਗੋਲੀਆਂ ਖੇਡਦੇ ਹੁੰਦੇ ਨੇ ਜਵਾਕ। ਖੇਡਦੇ ਹੋ ਤੁਸੀਂ ਉੱਧਰ ਗੇਮ ਇਹ?
नहीं हुआ उसको, उसको नहीं हुआ।
ਜਾਂ ਮੈਂ ਦੇਖਾਂ ਇੱਟ ਖੇਡ ਲਿਆ।
ये तो छत
ਦੇਖੋ ਇਹਨਾਂ ਦੀ ਨਵੀਂ ਓ ਗੇਮ ਆ। ਤੁਸੀਂ ਉੱਧਰ ਖੇਡਦੇ ਹੋ ਇਹ?
हाँ।
ਜਾਂ ਉਈਓ ਛਿੱਕੇ ਚੱਕੀ ਫਿਰਦਾ?
ना, खेल।
ਲਿਆ ਓਏ ਪਾਨ ਵਾਲਿਆ।
ऐसी तो दूसरे में लगेगा तो इतना ढालना पड़ेगा आपको।
रखो।
ਬਚ ਗਿਆ ਦੀ, ਲੱਗ ਗਿਆ ਦੀ। ਇਹ ਨਵੀਂ ਓ ਗੇਮ ਲੱਭ ਲਈ ਤੁਸੀਂ। ਵਿਹਲੇ ਹੋ ਤਾਂ ਕਰਕੇ, ਜੇ ਕੰਮ ਹੁੰਦਾ ਫਿਰ ਕਿੱਥੇ। ਤੁਸੀਂ ਆਪਸ ਵਿੱਚ ਖੇਡੋ।
काम होता फिर तो हम लोग काम
ਇਹਦਾ ਦੇਖਦੇ ਆ ਕੀ ਕਰਦਾ ਏ। ਪਾਤਾ ਓਏ, ਪਾਤਾ।
मार,
किसको?
खुंजे वाला, कोर वाला।
गुल्ली वाला।
हम्म।
हाँ।
ਮਾਰਦਾ।
ना, ये।
ਚੱਲ ਭਾਈ, ਉਹ ਤੂੰ ਤਾਂ ਨੰਬਰ ਲੈ ਗਿਆ, ਪਾਤਾ ਕੁੱਤੀ ਚ ਰੁਪਈਆ।
इसमें पाएंगे हम।
ये दंड पाएगा।